ਲਓ ਜੀ, ਜੇ ਤੁਸੀਂ ਰਹਿੰਦੇ ਜੇ Dhariwal ਤੇ ਆਹ ਚੀਜ਼ ਵੇਖੋ, ਈਵਾਨ ਅੰਮ੍ਰਿਤਸਰੀ ਕੁਲਚਾ ਦੇਸੀ ਘਿਓ ਵਾਲਾ ਤੁਹਾਨੂੰ ਮਿਲੇਗਾ Dhariwal ਸ਼ਹਿਰ 'ਚ। ਆਹ ਇਹਨਾਂ ਦੇ ਫੋਨ ਨੰਬਰ ਆ, ਬੁਕਿੰਗ ਵੀ ਕਰਾ ਸਕਦੇ ਜੇ ਲੋਕਲ ਜੇ ਤੇ। ਆਹ ਇਹਨਾਂ ਦੀ ਲੋਕੇਸ਼ਨ ਆ, Dhariwal ਬੱਸ ਅੱਡਾ, ਬਸ ਉੱਥੇ ਆ ਜਾਓ ਤੇ ਤੁਸੀਂ ਜਿਹੜਾ ਪਹਿਲਾ ਯੂਨੀਅਨ ਬੈਂਕ ਸੀ ਉਹਦੇ ਸਾਹਮਣੇ, H D F C bank ਦੇ ਸਾਹਮਣੇ ਇਹ ਲੋਕੇਸ਼ਨ ਆ। ਈਵਾਨ ਅੰਮ੍ਰਿਤਸਰੀ ਕੁਲਚਾ ਦੇ ਦੇਸੀ ਘਿਓ ਵਾਲਾ, ਬਹੁਤ ਸਾਫ ਸੁਥਰੀ ਤੰਦੂਰ ਵੀ ਇਹਨਾਂ ਦਾ ਵਧੀਆ ਨਵੀਂ ਕਿਸਮ ਦਾ, ਬਾਹਰੋਂ ਲੋਹੇ ਦਾ ਤੇ ਅੰਦਰੋਂ ਮਿੱਟੀ ਦਾ। ਸਾਫ ਸੁਥਰਾ ਕੰਮ, ਸਾਰੇ ਮਸਾਲੇ ਜੋ ਵੀ ਹੁੰਦੇ ਆ ਵਧੀਆ ਤਰੀਕੇ ਨਾਲ ਲਾਉਂਦੇ ਆ। ਕੰਮ ਸਾਰਾ ਦੇਸੀ ਘਿਓ ਜੇ ਚਲਾਈ ਖਾ ਗਏ, ਦੇਸੀ ਘਿਓ ਤਾਂ ਖਾ ਗਏ ਆ। ਠੀਕ ਆ, ਬਹੁਤ ਵਧੀਆ ਜੀ। ਤੇ ਸਾਰੀ ਨਵੀਂ ਸੈਟਿੰਗ ਆ। ਇਹ ਭਾਜੀ ਹੁਣਾਂ ਦਾ ਸਿਸਟਮ ਆ। ਤੇ ਕਿਹੜੇ ਕਿਹੜੇ ਕੁਲਚੇ, ਕਿਹੜੀ ਕਿਹੜੀ ਕਿਸਮ ਦੇ?
ਸਾਡੇ ਕੋਲ ਜੀ ਪੈਟੀ ਕੁਲਚੇ ਹੁੰਦੇ ਆ, ਮਿਕਸ ਕੁਲਚਾ ਹੁੰਦਾ, ਗੋਭੀ ਵਾਲਾ, ਆਲੂ ਵਾਲਾ, ਜਿਹੜਾ ਮਰਜ਼ੀ ਖਾਓ, ਦੇਸੀ ਘਿਓ ਨਾਲ ਭਾਵੇਂ ਮੂਲ ਮੱਖਣ ਨਾਲ, ਸਾਡੇ ਕੋਲ ਮੂਲ ਮੱਖਣ।
ਟਾਈਮ ਟਾਈਮ
ਟਾਈਮ ਸਾਡਾ ਨੌ ਆਪਣਾ ਨੌ ਤੋਂ ਲੈ ਕੇ ਪੰਜ ਵਜੇ ਤੱਕ।
ਨੌ ਤੋਂ ਪੰਜ। ਤੇ ਬਹਿਣ ਦੀ ਸਿਟਿੰਗ ਅਰੇਂਜਮੈਂਟ ਵੀ ਇਹਨਾਂ ਦੀ ਵਧੀਆ ਵਾ, ਖੁੱਲ੍ਹੀ ਆ।
ਹਾਂਜੀ ਹਾਂਜੀ।
ਤੇ ਲੋਕਾਂ ਦਾ ਭਰਪੂਰ ਉਤਸ਼ਾਹ ਵੀ ਆ। ਆਹ ਵੇਖੋ ਚਟਨੀ ਪਈ ਆ ਮਿੱਟੀ ਦੇ ਭਾਂਡੇ 'ਚ।
ਇਹ ਭਾਂਡਾ ਜਿਹੜਾ ਇਹ 'ਚ ਠੰਡੀ ਰਹਿੰਦੀ ਆ।
ਇੱਕ ਵਾਲਾ ਪੈਕਿੰਗ ਇੱਕ ਹੋਰ।
S B I state bank ਦੇ ਮੁਲਾਜ਼ਮ, ਮਤਲਬ ਵੀ ਉਤਸ਼ਾਹ ਪੂਰਾ ਵਾ ਦੁਨੀਆ 'ਚ ਕਿ ਸਾਫ ਸੁਥਰਾ ਕੰਮ ਆ ਤੇ ਵਧੀਆ ਕੰਮ ਆ ਤੇ ਦੇਸੀ ਘਿਓ ਦਾ ਕੰਮ ਆ।
ਕਿੰਨੇ ਦੀ ਭਾਜੀ ਆਪਣੇ? ਦੋ ਮਿਕਸ ਤੇ ਇੱਕ ਆਲੂ। ਇੱਕ ਆਲੂ ਆ। ਇੱਕ ਸੌ ਨੱਬੇ। ਲਓ ਲਓ ਲਓ।
ਆ ਦੇ ਕੁਲਚਾ ਕਿਹਨੂੰ ਦੇਣਾ ਜਾਂਦਾ?
ਬਸ ਬਸ।
ਉਹ ਇਹ ਬਦਲੀ ਨਹੀਂ ਹੋਈ ਇਹਦੀ।
ਉਹਨੇ ਨਹੀਂ ਆਉਣੇ ਜੀ, ਹਲੇ ਤਾਂ ਦੋ ਕੁ ਸਾਲ ਹੈਗੇ ਹੋਣੇ।
ਹਰਿਆਣੇ ਤੋਂ ਹੀ ਨਾ।
ਵੇਰਕਾ ਉਹ ਚੱਲਦਾ ਜੀ ਵੇਰਕਾ। ਆਹ ਐਸ ਬੀ ਆਈ ਤੇ ਐਜੂਕੇਸ਼ਨ ਡਿਪਾਰਟਮੈਂਟ ਵੀ ਇੱਥੇ ਸਾਰੇ ਵੇਖਣ ਆਉਂਦੇ ਆ, ਖਾਣ ਆਉਂਦੇ ਆ। ਤੇ ਲਾਗੇ ਹੀ ਆ ਫਾਸਟ ਫੂਡ, ਲਵ ਫਾਸਟ ਫੂਡ ਆ। ਚਲੋ ਹੁਣ ਆਪਾਂ ਇੱਥੋਂ ਚੱਲੀਏ ਜੀ। ਤੇ ਜ਼ਰੂਰ ਇੱਥੇ ਆਇਓ ਤੇ ਅੰਗ ਟਰਾਈ ਕਰਿਓ, ਤੇ ਜੇ ਚੰਗਾ ਲੱਗੂ ਤਾਂ ਉਹਨਾਂ ਨੂੰ ਦੱਸ ਕੇ ਜਾਇਓ, ਤੇ ਨਹੀਂ ਚੰਗਾ ਲੱਗੂ ਤਾਂ ਉਹਨਾਂ ਨੂੰ ਫਿਰ ਦੱਸ ਕੇ ਜਾਇਓ, ਤਾਂ ਕਿ ਸੁਧਾਰ ਹੋਰ ਤੋਂ ਹੋਰ ਹੋ ਸਕੇ। ਸਾਨੂੰ ਵੈਸੇ ਕੋਈ ਕਮੀ ਨਹੀਂ ਲੱਭੀ, ਸਾਨੂੰ ਵਧੀਆ ਲੱਗਾ ਜੀ। ਚੰਗਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।